wishav warta ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਕੇਂਦਰੀ ਫੰਡਾਂ ਨੂੰ ਲੈ ਕੇ Punjab ਅਤੇ ਕੇਂਦਰ ਦਰਮਿਆਨ ਰੇੜਕਾ ਬਰਕਰਾਰ ਹੈ। ਅੱਜ ਮਲਵਿੰਦਰ ਸਿੰਘ ਕੰਗ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਕੇਂਦਰ ਸਰਕਾਰ ਤੇ ਗੰਭੀਰ ਇਲਜ਼ਾਮ ਲਗਾਏ ਗਏ ਨੇ। ਮਲਵਿੰਦਰ ਸਿੰਘ ਕੰਗ ਨੇ ਕੇਂਦਰ ਸਰਕਾਰ ਨੂੰ Punjab ਦੇ ਫੰਡ ਜਾਰੀ ਨਾ ਕਰਨ ਤੇ ਘੇਰਿਆ ਹੈ। ਸਿਆਸੀ ਤੌਰ ਤੇ ਕੇਂਦਰ ਸਰਕਾਰ ਦਾ ਘਿਰਾਓ ਕਰਦਿਆਂ ਮਲਵਿੰਦਰ ਸਿੰਘ ਕੰਗ ਨੇ BJP ਤੇ ਤਿੱਖਾ ਸਿਆਸੀ ਨਿਸ਼ਾਨਾ ਵਿੰਨ੍ਹਿਆ। ਮਲਵਿੰਦਰ ਸਿੰਘ ਕੰਗ ਨੇ ਕਿਹਾ ਕਿ ਕੇਂਦਰ ਸਰਕਾਰ ਲਗਾਤਾਰ Punjab ਨੂੰ ਆਰਥਿਕ ਤੌਰ ਤੇ ਕਮਜ਼ੋਰ ਕਰਨ ਦੀਆਂ ਸਾਜ਼ਿਸ਼ਾਂ ਕਰ ਰਹੀ ਹੈ। ਸੋ ਗੰਭੀਰ ਇਲਜ਼ਾਮ ਮਲਵਿੰਦਰ ਸਿੰਘ ਕੰਗ ਵੱਲੋਂ ਕੇਂਦਰ ਸਰਕਾਰ ਤੇ ਲਗਾਏ ਗਏ ਨੇ ਤੇ ਨਾਲ ਦੀ ਨਾਲ ਕੇਂਦਰੀ ਰੂਰਲ ਫੰਡ ਅਤੇ ਹੈਲਥ ਮਿਸ਼ਨ ਦੇ ਫੰਡ ਨੂੰ ਲੈ ਕੇ ਵੀ ਮਲਵਿੰਦਰ ਸਿੰਘ ਕੰਗ ਨੇ ਕੇਂਦਰ ਸਰਕਾਰ ਦਾ ਘਿਰਾਓ ਕੀਤਾ ਤੇ ਪ੍ਰੈਸ ਕਾਨਫਰੰਸ ਕਰਕੇ ਗੰਭੀਰ ਇਲਜ਼ਾਮ ਕੇਂਦਰ ਤੇ ਲਗਾਏ ਨੇ।
ਕੱਲ ਦੇਸ਼ ਦੇ ਹੈਲਥ ਮਿਨਿਸਟਰ ਔਰ ਭਾਜਪਾ ਦੇ ਪ੍ਰਧਾਨ ਜੇਪੀ ਨੱਡਾ ਜੀ ਨੇ ਹੈਲਥ, ਕਿਉਂਕਿ ਉਹ ਹੈਲਥ ਮਿਨਿਸਟਰ ਹੈ, ਉਹਨੂੰ ਲੈ ਕੇ Punjab ਬਾਰੇ ਇੱਕ ਟਿੱਪਣੀ ਕੀਤੀ ਹੈ। ਔਰ ਅੱਜ ਵੀ ਭਾਜਪਾ ਦੇ ਇੱਕ ਦਿੱਲੀ ਤੋਂ ਸਿੱਖ ਨੇਤਾ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਹੈ। ਸਵਾਲ ਇਹ Punjab ਤੇ ਖੜੇ ਕਰ ਰਿਹਾ, ਪਰ ਤਸਵੀਰ ਬਿਲਕੁਲ ਉਲਟ ਹੈ। ਔਰ ਮੈਂ Punjab ਨਾਲ ਭਾਜਪਾ ਵੱਲੋਂ ਹੋ ਰਹੇ ਵਿਤਕਰੇ ਨੂੰ ਲੈ ਕੇ ਪੂਰੀ ਤਸਵੀਰ ਜਿਹੜੀ ਹੈ ਵਿਦ ਫੈਕਟ ਮੈਂ ਤੁਹਾਡੇ ਸਾਹਮਣੇ ਅੱਜ Punjab ਦੇ ਲੋਕਾਂ ਨੂੰ ਤੁਹਾਡੇ ਰਾਹੀਂ ਦੱਸਣਾ ਚਾਹੂੰਗਾ। ਦੇਸ਼ ਦੀ ਸਰਕਾਰ, ਮੋਦੀ ਸਾਹਿਬ ਦੀ ਸਰਕਾਰ ਦਾ ਤੇ ਉਹ ਹਾਲ ਹੈ ਕਿ ਚੋਰੀ ਵੀ ਉੱਤੋਂ ਸੀਨਾ ਚੋਰੀ, ਔਰ ਚੋਰੀ ਵੀ ਇੱਕ ਸੈਕਟਰ 'ਚ ਨਹੀਂ। ਇਹ ਕਹਿੰਦੇ ਜੀ Punjab ਸਰਕਾਰ ਆਯੁਸ਼ਮਾਨ ਜਿਹੜੀ ਸਕੀਮ ਹੈ ਉਹਨੂੰ ਲੈ ਕੇ, ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹੂੰਗਾ ਭਾਜਪਾ ਦੇ ਲੋਕਾਂ ਨੂੰ ਵੀ ਕਿ ਜਿਹੜੀ 320 ਕਰੋੜ ਰੁਪਏ ਹੈਲਥ ਸੈਕਟਰ ਦੇ ਜਾਰੀ ਹੋਣੇ ਚੋਂ 220 ਕਰੋੜ ਰੁਪਇਆ ਤੇ ਭਾਰਤ ਸਰਕਾਰ ਦਾ ਹਿੱਸਾ ਹੈ, ਜਿਹੜਾ ਕਿ ਪਿਛਲੇ ਕਈ ਮਹੀਨਿਆਂ ਤੋਂ Punjab ਨੂੰ ਦਿੱਤਾ ਨਹੀਂ ਜਾ ਰਿਹਾ। ਨੈਸ਼ਨਲ ਹੈਲਥ ਮਿਸ਼ਨ ਦਾ 950 ਕਰੋੜ ਰੁਪਇਆ Punjab ਦਾ ਪੈਸਾ Punjab ਦੇ ਲੋਕਾਂ ਨੂੰ ਦਿੱਤਾ ਨਹੀਂ ਜਾ ਰਿਹਾ, Punjab ਵਾਸਤੇ ਰਿਲੀਜ਼ ਨਹੀਂ ਕੀਤਾ ਜਾ ਰਿਹਾ ਮੋਦੀ ਸਾਹਿਬ ਦੀ ਸਰਕਾਰ ਵੱਲੋਂ ਨੈਸ਼ਨਲ ਹੈਲਥ ਮਿਸ਼ਨ ਦਾ 950 ਕਰੋੜ। ਇਸੇ ਤਰੀਕੇ ਨਾਲ ਰੂਰਲ ਡਿਵੈਲਪਮੈਂਟ ਫੰਡ ਤੇ ਮੰਡੀ ਡਿਵੈਲਪਮੈਂਟ ਫੰਡ, ਇਹ ਦੋਨੋਂ ਮਿਲਾ ਕੇ ਤਕਰੀਬਨ 6800 ਕਰੋੜ ਰੁਪਇਆ ਆਰਡੀਐਫ ਤੇ ਐਮਡੀਐਫ ਜਿਹੜਾ ਮੰਡੀ ਡਿਵੈਲਪਮੈਂਟ ਫੰਡ ਹੈ 177 ਕਰੋੜ ਰੁਪਇਆ, ਉਹ ਵੀ 2 ਸਾਲ ਹੋ ਗਏ ਆ ਭਾਰਤ ਸਰਕਾਰ Punjab ਦਾ ਰਿਲੀਜ਼ ਨਹੀਂ ਕਰ ਰਹੀ। ਤੇ ਆਯੂਸ਼ ਜਿਹੜੀ ਯੋਜਨਾ ਹੈ ਉਹ ਵੀ ਹੈਲਥ ਸੈਕਟਰ ਨਾਲ ਜੁੜੀ ਹੈ, 220 ਕਰੋੜ ਰੁਪਇਆ ਉਹ ਵੀ ਭਾਰਤ ਸਰਕਾਰ ਜਿਹੜੀ ਹੈ Punjab ਦਾ ਬਣਦਾ ਹੱਕ Punjab ਨੂੰ ਨਹੀਂ ਦੇ ਰਹੀ।
ਤਾਂ ਹੀ ਮੈਂ ਕਿਹਾ ਟੋਟਲ 8000 ਕਰੋੜ ਰੁਪਈਆ। ਮੈਂ ਨੱਡਾ ਜੀ ਨੂੰ ਦੱਸਣਾ ਚਾਹੁੰਦਾ ਕਿ ਸਾਡਾ Punjab ਦੇ ਲੋਕਾਂ ਦਾ ਪੈਸਾ ਜਿਹੜਾ BJP ਦੀ ਕੇਂਦਰ ਸਰਕਾਰ ਰੋਕ ਕੇ ਬੈਠੀ ਆ 2 ਸਾਲਾਂ ਤੋਂ, ਜਿਹਦੇ ਬਾਰੇ ਅਸੀਂ ਵਾਰ-ਵਾਰ ਰਿਕੁਐਸਟ ਵੀ ਕੀਤੀ। ਈਵਨ ਲਾਸਟ ਮਾਨਸੂਨ ਦਾ ਜਿਹੜਾ ਸੈਸ਼ਨ ਹੋਇਆ, ਬਜਟ ਮਾਨਸੂਨ ਸੈਸ਼ਨ ਜਿਹੜਾ ਲੋਕ ਸਭਾ ਦਾ ਔਰ ਰਾਜ ਸਭਾ ਦਾ, ਉਹਦੇ 'ਚ ਵੀ ਬਤੌਰ ਮੈਂਬਰ ਪਾਰਲੀਮੈਂਟ ਅਸੀਂ ਰਾਜ ਸਭਾ 'ਚ ਵੀ ਔਰ ਲੋਕ ਸਭਾ 'ਚ ਵੀ ਭਾਰਤ ਸਰਕਾਰ ਨੂੰ ਬੇਨਤੀ ਕੀਤੀ, ਇਹ ਟੇਕ ਅਪ ਕੀਤਾ ਇਸ਼ੂ ਵੀ ਸਾਡਾ ਰੂਰਲ ਡਿਵੈਲਪਮੈਂਟ ਫੰਡ, ਸਾਡਾ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ, ਸਰਵ ਸਿੱਖਿਆ ਅਭਿਆਨ ਦਾ ਪੈਸਾ, ਆਯੂਸ਼ ਦਾ ਪੈਸਾ ਤਕਰੀਬਨ 8000 ਕਰੋੜ ਰੁਪਇਆ ਸਾਡਾ ਜਾਰੀ ਕੀਤਾ ਜਾਵੇ ਤਾਂ ਕਿ Punjab ਦੇ ਲੋਕਾਂ ਦੀ ਬਿਹਤਰੀ ਲਈ ਇਹ ਪੈਸੇ ਦੀ ਵਰਤੋਂ ਕੀਤੀ ਜਾਵੇ। ਤਾਂ ਮੈਂ ਸ਼ਬਦ ਵਰਤਿਆ, BJP ਵਾਲੇ ਸਾਡਾ ਨਹੀਂ ਦੇ ਰਹੇ ਤੇ ਉੱਤੋਂ ਚੋਰੀ ਤੇ ਸੀਨਾ ਚੋਰੀ ਵੀ, ਨਾਲੇ ਤੇ ਚੋਰੀ, ਸਾਡਾ ਪੈਸਾ ਸਾਨੂੰ ਨਹੀਂ ਦਿੱਤਾ ਜਾ ਰਿਹਾ। Punjab ਨਾਲ ਕਿਸ ਹੱਦ ਤੱਕ ਵਿਤਕਰਾ ਹੋ ਰਿਹਾ? ਇੱਕ ਐਗਜ਼ਾਮਪਲ ਹੋਰ ਵੀ ਦਊਂਗਾ ਇਹਦੇ ਨਾਲ ਮੈਂ ਤੁਹਾਨੂੰ। PSPCL 2300 crore ਰੁਪਇਆ ਦਾ ਜਿਹੜਾ ਆ ਉਹਦੀ ਲਿਮਿਟ ਸੀ ਕਰਜ਼ਾ ਚੁੱਕਣ ਦੀ, ਉਹਨੂੰ ਪਰਸੈਂਟ ਜਿਹੜਾ ਆ ਡਿਕਰੀਜ਼ ਕਰਤਾ ਇਹਨਾਂ ਨੇ, ਭਾਜਪਾ ਦੀ ਕੇਂਦਰ ਸਰਕਾਰ ਨੇ ਰਿਡਿਊਸ ਕਰਤਾ ਵੀ ਤੁਸੀਂ ਇਹ ਜਿਹੜਾ PSPCL ਵਾਸਤੇ ਵੀ ਪੈਸਾ ਜਿਹੜਾ ਆ ਤੁਸੀਂ ਨਹੀਂ ਲੈ ਸਕਦੇ, ਕਰਜ਼ਾ ਨਹੀਂ ਲੈ ਸਕਦੇ। ਸਾਡੇ ਤੇ ਪਾਬੰਦੀ ਲਾਈ ਆ ਸਿਰਫ Punjab ਤੇ। ਹੋਰ Punjab ਦੇ ਜਿਹੜੇ ਗੋਦਾਮ ਹੈ ਉਹ ਭਰੇ ਪਏ ਅਨਾਜ ਨਾਲ, ਔਰ Punjab ਦੇ ਮਾਣਯੋਗ ਮੁੱਖ ਮੰਤਰੀ Bhagwantmann ਜੀ, Punjab ਦੇ ਫੂਡ ਐਂਡ ਜਿਹੜੇ ਪ੍ਰੋਸੈਸ ਮਿਨਿਸਟਰ ਹੈ, ਉਹ ਵੀ ਦਿੱਲੀ ਜਾ ਕੇ ਕੇਂਦਰ ਦੇ ਮੰਤਰੀਆਂ ਨੂੰ ਮਿਲ ਚੁੱਕੇ ਆ, ਮੁੱਖ ਮੰਤਰੀ ਜੀ ਚਿੱਠੀ ਲਿਖ ਚੁੱਕੇ ਆ, ਤਮਾਮ ਸਾਡੇ ਅਫੀਸ਼ੀਅਲਸ ਕੰਸਰਨ ਡਿਪਾਰਟਮੈਂਟ ਦੇ ਵਾਰ-ਵਾਰ ਦਿੱਲੀ ਸਰਕਾਰ ਨੇ ਟੇਕ ਅਪ ਇਸ਼ੂ ਕਰ ਚੁੱਕੇ ਆ। ਅੱਜ ਵੀ ਕਿਉਂਕਿ ਅਗਲੀ 30 ਤਰੀਕ ਨੂੰ, 30 ਸਤੰਬਰ ਤੋਂ Punjab ਦੀਆਂ ਮੰਡੀਆਂ ਝੋਨਾ ਆਉਣ ਲੱਗ ਜਾਣਾ। ਅੱਜ ਵੀ Punjab ਦੇ ਗੋਦਾਮਾਂ ਚੋਂ ਜਿਹੜੀ ਫਸਲ ਹੈ ਉਹ ਭਾਰਤ ਸਰਕਾਰ ਚੁੱਕਣ ਨੂੰ ਤਿਆਰ ਨਹੀਂ ਹੈ। ਵਿਤਕਰਾ ਨਹੀਂ ਹੈ ਤੇ ਕੀ ਹੈ? ਇਸ ਤੋਂ ਵੱਧ ਵਿਤਕਰਾ Punjab ਨਾਲ ਕੀ ਹੋ ਸਕਦਾ ਹੈ ਕਿ Punjab ਦੇ ਲੋਕਾਂ ਦੀ ਬਿਹਤਰੀ ਲਈ ਇੱਕ ਇੱਕ ਪੈਸਾ ਜਿਹੜਾ ਉਹਨਾਂ ਦੀ ਕਮਾਈ ਚੋਂ ਅੱਡ ਅੱਡ ਤਰੀਕੇ ਨਾਲ ਕੇਂਦਰ ਸਰਕਾਰ ਨੇ ਇਕੱਠਾ ਕੀਤਾ, ਉਹ ਸਾਨੂੰ ਦੇਣ ਨੂੰ ਤਿਆਰ ਨਹੀਂ ਹੈ, ਤੇ ਉੱਤੋਂ ਕਹਿੰਦੇ ਜੀ Punjab ਸਰਕਾਰ ਮਰੀਜ਼ਾਂ ਦਾ ਇਲਾਜ ਨਹੀਂ ਕਰਾ ਰਹੀ। ਮੈਨੂੰ ਇਸ ਗੱਲ ਦੀ ਤਾਂ ਤਸੱਲੀ ਹੋਈ ਅੱਜ ਪੱਤਰਕਾਰ ਵੀਰੋ ਕਿ ਅੱਜ ਤਕਰੀਬਨ 2.5 ਸਾਲ ਹੋ ਗਏ ਆ ਆਮ ਆਦਮੀ ਪਾਰਟੀ ਦੀ Punjab ਸਰਕਾਰ ਨੂੰ। ਅੱਜ 2.5 ਸਾਲਾਂ ਬਾਅਦ ਘੱਟੋ ਘੱਟ ਚਾਹੇ ਜੇਪੀ ਨੱਡਾ ਜੀ ਹੋਣ ਹੈਲਥ ਮਿਨਿਸਟਰ, ਚਾਹੇ BJP ਦੇ ਦੂਜੇ ਤੀਜੇ ਲੀਡਰ ਜਿਹੜੇ ਦਿੱਲੀ ਤੋਂ ਆ, ਉਹਨਾਂ ਨੂੰ ਘੱਟੋ ਘੱਟ Punjab ਦੀ ਯਾਦ ਤੇ ਆਈ। ਲੇਕਿਨ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਭਾਰਤ ਸਰਕਾਰ ਨੂੰ, ਪ੍ਰਧਾਨ ਮੰਤਰੀ ਜੀ ਨੂੰ, ਹੈਲਥ ਮਿਨਿਸਟਰ ਸਾਹਿਬ ਨੂੰ ਔਰ BJP ਦੀ ਤਮਾਮ ਲੀਡਰਸ਼ਿਪ ਜਿਹੜਾ ਤਾਨਾਸ਼ਾਹੀ ਤਰੀਕੇ ਨਾਲ Punjab ਦਾ ਵਿਤਕਰਾ ਕਰ ਰਹੀ ਹੈ ਕਿ ਸਾਡਾ 8000 ਕਰੋੜ ਰੁਪਈਆ ਜਿਹਦੇ ਨੇ ਸਾਡੀਆਂ ਪਿੰਡਾਂ ਦੀਆਂ ਸੜਕਾਂ ਬਣਨੀਆਂ। ਤੁਸੀਂ ਆਪ ਅੰਦਾਜ਼ਾ ਲਾਓ, ਪਹਿਲਾਂ ਇਹਨਾਂ ਨੇ ਕਾਲੇ ਕਾਨੂੰਨ ਬਣਾਏ ਤਿੰਨ, ਜਿਹਦੇ 'ਚ ਸ਼੍ਰੋਮਣੀ ਅਕਾਲੀ ਦਲ ਬਾਦਲ ਵੀ ਭਾਈਵਾਲ ਸੀ। ਉਹ ਤਿੰਨ ਕਾਨੂੰਨ ਤੇ ਵਾਪਸ ਲੈ ਲਏ ਜਦੋਂ ਵੱਡਾ ਐਜੀਟੇਸ਼ਨ ਚੱਲਿਆ, ਬਹੁਤ ਵੱਡੀ ਲੜਾਈ ਲੜੀ ਕਿਸਾਨਾਂ ਨੇ। ਲੇਕਿਨ BJP ਨੂੰ ਇਹ ਸਮਝ ਆ ਗਈ ਕਿ Punjab ਦਾ ਮੰਡੀਕਰਨ ਸਿਸਟਮ, ਪੇਂਡੂ ਅਰਥਚਾਰਾ ਬੜਾ ਮਜ਼ਬੂਤ ਹੈ, ਇਹਨੂੰ ਤਹਿਸ ਨਹਿਸ ਕਰਨ ਵਾਸਤੇ ਅੱਜ 2 ਸਾਲ ਤੋਂ ਉੱਪਰ ਸਮਾਂ ਹੋ ਗਿਆ ਸਾਡਾ ਰੂਰਲ ਡਿਵੈਲਪਮੈਂਟ ਫੰਡ ਰੋਕ ਕੇ ਬੈਠੇ ਆ। ਮਕਸਦ BJP ਦਾ ਇੱਕੋ ਹੀ ਆ ਕਿ Punjab ਦੀਆਂ ਮੰਡੀਆਂ ਖਤਮ ਹੋ ਜਾਣ, Punjab ਦੀਆਂ ਸੜਕਾਂ ਖਤਮ ਹੋ ਜਾਣ, Punjab ਦਾ ਕਿਸਾਨ ਮਾਰਿਆ ਜਾਵੇ, Punjab ਦਾ ਗਰੀਬ ਮਾਰਿਆ ਜਾਵੇ। ਇਹਦੇ ਲਈ ਵਿਤਕਰੇ ਦੀ ਤਰ੍ਹਾਂ Punjab ਨਾਲ ਇੱਕ ਬਹੁਤ ਮੰਦਭਾਗਾ ਜਿਹਨੂੰ ਕਹਿ ਸਕਦੇ ਹੋ ਰਵੱਈਆ ਜਿਹੜਾ ਮੋਦੀ ਸਾਹਿਬ ਦੀ ਸਰਕਾਰ ਦਾ, ਉਹਦਾ ਇਹ ਵਾਰ-ਵਾਰ ਪ੍ਰਗਟਾਵਾ ਕਰ ਰਹੇ ਆ। ਚਾਹੇ ਰੂਰਲ ਡਿਵੈਲਪਮੈਂਟ ਫੰਡ ਦੀ ਗੱਲ ਹੈ, ਚਾਹੇ ਮੰਡੀ ਡਿਵੈਲਪਮੈਂਟ ਫੰਡ ਦੀ ਗੱਲ ਹੈ, ਚਾਹੇ ਆਯੂਸ਼ ਯੋਜਨਾ ਦੀ ਗੱਲ ਹੈ, ਚਾਹੇ ਨੈਸ਼ਨਲ ਹੈਲਥ ਮਿਸ਼ਨ ਦੀ ਗੱਲ ਹੈ, ਚਾਹੇ ਪੀਐਸਪੀਸੀਐਲ ਨੂੰ ਬੋਰੋਇੰਗ ਕਰਨ ਵਾਸਤੇ ਜਿਹੜਾ ਲੋਨ ਦੀ ਲਿਮਿਟ ਹੈ ਜਿਹੜਾ ਉਹ ਡਿਕਰੀਜ਼ ਕਰਤਾ ਹੈ, ਤੇ ਚਾਹੇ ਸਾਡੇ ਗੋਦਾਮਾਂ ਚੋਂ ਫਸਲ ਚੱਕਣ ਦੀ ਗੱਲ ਹੈ, ਹਰ ਥਾਂ ਤੇ Punjab ਨਾਲ ਮੋਦੀ ਸਾਹਿਬ ਦੀ ਸਰਕਾਰ ਵਿਤਕਰਾ ਕਰ ਰਹੀ ਹੈ। 180-85 ਲੱਖ ਮੈਟ੍ਰਿਕ ਟਨ ਫਸਲ ਸਾਡੀ ਅਗਲੇ ਮਹੀਨੇ ਆ ਜਾਣੀ ਆ। ਤੇ ਅੱਜ ਜਦੋਂ ਵਾਰ-ਵਾਰ ਪਿਛਲੇ ਤਕਰੀਬਨ 2-2.5 ਮਹੀਨਿਆਂ ਤੋਂ ਅਸੀਂ ਰਿਕੁਐਸਟ ਕਰ ਰਹੇ ਹਾਂ, ਸਾਡੇ ਮੰਤਰੀ ਸਾਹਿਬ, ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ, ਸਾਡੇ ਅਫੀਸ਼ੀਅਲ ਸਾਹਿਬਾਨ ਕਿ ਇਹ ਗੋਦਾਮ ਖਾਲੀ ਕਰਵਾਓ, ਸਾਡੇ ਕਿਸਾਨ ਦੀ ਫਸਲ ਕਿੱਥੇ ਰੱਖੀ ਜਾਊਗੀ। BJP ਦੇ ਕੰਨ ਤੇ ਜੂੰ ਨਹੀਂ ਸਰਕ ਰਹੀ, ਕਿਉਂਕਿ BJP ਮੋਦੀ ਸਾਹਿਬ ਦੀ ਸਰਕਾਰ ਇੱਕੋ ਹੀ ਮਕਸਦ ਨਾਲ Punjab ਨਾਲ ਦੇਖਦੀ ਕਿ Punjab ਦਾ ਨੁਕਸਾਨ, Punjab ਦਾ ਆਰਥਿਕ ਜਿਹੜਾ ਪੇਂਡੂ ਆਰਥਿਕ ਜਿਹੜਾ ਢਾਂਚਾ ਉਹਨੂੰ ਤਹਿਸ ਨਹਿਸ ਕਿਸ ਤਰ੍ਹਾਂ ਕਰਨਾ, Punjab ਨੂੰ ਨੁਕਸਾਨ ਕਿਸ ਤਰ੍ਹਾਂ ਪਹੁੰਚਾਉਣਾ, ਇਹਦੇ ਲਈ ਜਿਹੜੀ ਆ BJP ਸਰਕਾਰ ਲੱਗੀ ਆ। ਲੇਕਿਨ ਮੈਂ ਨੱਡਾ ਜੀ ਨੂੰ ਔਰ ਤਮਾਮ BJP ਲੀਡਰਸ਼ਿਪ ਨੂੰ ਦੱਸਣਾ ਚਾਹੁੰਦਾ, ਪੰਜਾਬੀ ਨਾ ਤੇ ਡਰਨ ਵਾਲੇ ਆ ਤੇ ਨਾ ਤੁਹਾਡੇ ਤੋਂ ਘਬਰਾਉਣ ਵਾਲੇ ਆ। ਅਸੀਂ ਭੀਖ ਨਹੀਂ ਮੰਗ ਰਹੇ ਮੋਦੀ ਜੀ, ਨੱਡਾ ਜੀ, ਅਸੀਂ ਭੀਖ ਨਹੀਂ ਮੰਗ ਰਹੇ। Punjab ਦੇ ਲੋਕਾਂ ਦੇ ਹੱਕ ਦਾ ਪੈਸਾ ਤੁਸੀਂ ਨਹੀਂ ਦੇ ਰਹੇ, Punjab ਦੀ ਸਰਕਾਰ ਨਾਲ Punjab ਦੇ ਲੋਕਾਂ ਨਾਲ ਤੁਸੀਂ ਵਿਤਕਰਾ ਕਰ ਰਹੇ ਹੋ, ਤੁਹਾਨੂੰ ਇਹਦਾ ਖਮਿਆਜਾ ਜਿਹੜਾ ਆਉਣ ਵਾਲੇ ਟਾਈਮ 'ਚ ਭੁਗਤਣਾ ਪਊਗਾ। ਸੋ ਆਹ ਜਿਹੜੀ ਤਸਵੀਰ ਹੈ ਜਿਹਨੂੰ ਲੈ ਕੇ ਮੈਂ ਤੁਹਾਡੇ ਨਾਲ ਰੂਬਰੂ ਹੋਇਆ ਸੀ, ਇਹ ਅਸਲ ਤਸਵੀਰ ਹੈ ਕਿ Punjab ਦਾ ਇਕਨੋਮਿਕ ਤਰੀਕੇ ਜਿਹੜਾ ਪੂਰਾ ਢਾਂਚਾ ਹੈ ਉਹਨੂੰ ਖਤਮ ਕਰਨ ਲਈ, ਉਹਨੂੰ ਤਹਿਸ ਨਹਿਸ ਕਰਨ ਲਈ ਭਾਜਪਾ ਰੋਜ਼ ਅੱਡ ਅੱਡ ਤਰੀਕੇ ਨਾਲ ਸਾਜ਼ਿਸ਼ਾਂ ਕਰ ਰਹੀ ਹੈ। ਸੋ ਇਹਦੇ ਤੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਰ ਸਕਦੇ ਹੋ। ਈਵਨ ਇੱਕ ਲਾਸਟ, ਸੌਰੀ, ਮੈਂ ਇੱਕ ਬਹੁਤ ਇੰਪੋਰਟੈਂਟ ਪੁਆਇੰਟ, ਈਵਨ ਮੈਂ ਜਿਹੜਾ ਇਹ ਗੁਣਗਾਨ ਗਾ ਰਿਹਾ ਆਪਣੇ ਹੈਲਥ ਜਿਹੜੀ ਮਿਨਿਸਟਰੀ ਦਾ ਤੇ ਯੋਜਨਾਵਾਂ ਦਾ, ਅੱਜ ਵੀ BJP ਦਾ ਇੱਕ ਨੇਤਾ ਜਿਹੜਾ ਦਿੱਲੀ ਦਾ ਸਿੱਖ ਨੇਤਾ ਹੈ, ਆਪਣੇ ਆਪ ਨੂੰ ਕਹਿੰਦਾ ਹੈ, ਸਿੱਖ ਨੇਤਾ ਤਾਂ ਨਹੀਂਗਾ, ਉਹ ਵੀ ਮੋਦੀ ਦੇ ਗੁਣ ਗਾ ਰਿਹਾ ਸੀ। ਅੱਜ ਮੇਰੇ ਕੋਲ ਅਖਬਾਰ ਹੈ, ਇੰਡੀਆ ਦਾ ਇੱਕ ਲੀਡਿੰਗ ਨਿਊਜ਼ਪੇਪਰ ਹੈ, ਉਹ ਵੀ ਇਹ ਕਹਿ ਰਿਹਾ ਹੈ ਕਿ ਲੋਕਾਂ ਦੀ ਸਿਹਤ ਨਾਲ ਲਗਾਤਾਰ ਕੇਂਦਰ ਸਰਕਾਰ ਜਿਹੜੀ ਆ ਉਹ ਧੱਕਾ ਕਰ ਰਹੀ ਹੈ, ਕਿਉਂਕਿ ਜਿਹੜੇ ਕਹਿੰਦੇ ਸੀ ਅਸੀਂ 2.5% GDP ਦਾ ਖਰਚ ਜਿਹੜਾ ਆ ਦੇਸ਼ ਦੀ GDP ਦਾ ਹੈਲਥ ਸੈਕਟਰ ਤੇ ਕਰਨਾ ਹੈ, ਉਹ ਲਗਾਤਾਰ ਮੋਦੀ ਸਰਕਾਰ ਦੇ ਬਜਟ 'ਚ ਘਟਦਾ ਜਾ ਰਿਹਾ ਹੈ। ਇਹ ਮੈਂ ਨਹੀਂ ਕਹਿ ਰਿਹਾ ਨੱਡਾ ਜੀ, ਇਹ ਦੇਸ਼ ਦਾ ਲੀਡਿੰਗ ਨਿਊਜ਼ਪੇਪਰ ਕਹਿ ਰਿਹਾ ਹੈ। ਤੁਸੀਂ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖਿਲਵਾੜ ਕਰ ਰਹੇ ਹੋ, ਤੁਸੀਂ ਲੋਕਾਂ ਦੀ ਜ਼ਿੰਦਗੀਆਂ ਨੂੰ ਖਤਮ ਕਰ ਰਹੇ ਹੋ, ਤੁਸੀਂ ਹੈਲਥ ਸੈਕਟਰ ਨੂੰ ਦੇਸ਼ ਦੇ ਨੂੰ ਖਤਮ ਕਰ ਰਹੇ ਹੋ, ਤੁਸੀਂ Punjab ਨਾਲ ਵਿਤਕਰਾ ਕਰ ਰਹੇ ਹੋ। ਇਹ ਸਾਰੇ ਤੱਥ ਲੈ ਕੇ ਤੁਹਾਡੇ ਨਾਲ ਰੂਬਰੂ ਹੋਇਆ ਸੀ।
ਸੂਬਾ ਸਰਕਾਰ ਵੱਲੋਂ ਲਗਾਤਾਰ ਕੇਂਦਰ ਸਰਕਾਰ ਤੇ Punjab ਦੇ ਫੰਡ ਰੋਕਣ ਦੇ ਇਲਜ਼ਾਮ ਲਗਾਏ ਜਾਂਦੇ ਰਹੇ ਨੇ। ਸੀਐਮ ਤੋਂ ਲੈ ਕੇ Punjab ਦੇ ਵਿੱਤ ਮੰਤਰੀ ਅਤੇ ਮਲਵਿੰਦਰ ਸਿੰਘ ਕੰਗ ਅਤੇ ਹੋਰ ਸਾਰੇ Punjab ਦੇ ਵੱਡੇ ਅਹੁਦੇਦਾਰਾਂ ਤੇ ਮੰਤਰੀਆਂ ਦੇ ਵੱਲੋਂ ਲਗਾਤਾਰ ਕੇਂਦਰ ਸਰਕਾਰ ਨੂੰ ਇਸ ਮੁੱਦੇ ਤੇ ਘੇਰਿਆ ਜਾ ਰਿਹਾ ਹੈ। Punjab ਦੇ ਰੂਰਲ ਫੰਡ ਨੂੰ ਲੈ ਕੇ ਵੀ ਲਗਾਤਾਰ ਘਿਰਾਓ ਕੀਤਾ ਜਾ ਰਿਹਾ ਹੈ ਤੇ ਹੁਣ ਹੈਲਥ ਫੰਡ ਨੂੰ ਲੈ ਕੇ ਵੀ ਕੇਂਦਰ ਸਰਕਾਰ ਤੇ ਤਿੱਖੇ ਸਿਆਸੀ ਨਿਸ਼ਾਨੇ ਵਿੰਨੇ ਜਾ ਰਹੇ ਨੇ। ਉਧਰ ਕੇਂਦਰੀ ਮੰਤਰੀ ਜੇਪੀ ਨੱਡਾ ਨੇ Punjab ਸਰਕਾਰ ਨੂੰ ਆਯੁਸ਼ਮਾਨ ਸਕੀਮ ਨੂੰ ਲੈ ਕੇ ਘਿਰਾਓ ਕੀਤਾ। ਉਹਨਾਂ ਨੇ ਕਿਹਾ ਕਿ Punjab ਦੇ ਵਿੱਚ ਪ੍ਰਾਈਵੇਟ ਜਿਹੜੇ ਹਸਪਤਾਲ ਨੇ ਉਹਨਾਂ ਨੇ ਆਯੁਸ਼ਮਾਨ ਸਕੀਮ ਦੇ ਅਧੀਨ ਇਲਾਜ ਕਰਨ ਤੋਂ ਮਨਾ ਕਰ ਦਿੱਤਾ ਹੈ। ਸੋ ਕੇਂਦਰੀ ਮੰਤਰੀ ਜੇਪੀ ਨੱਡਾ ਨੇ Punjab ਸਰਕਾਰ ਨੂੰ ਇਸ ਮੁੱਦੇ ਤੇ ਕੰਮ ਕਰਨ ਲਈ ਕਿਹਾ, Punjab ਸਰਕਾਰ ਨੂੰ ਫੰਡ ਜਾਰੀ ਕਰਨ ਲਈ ਕਿਹਾ ਤੇ ਬਕਾਇਆ ਰਾਸ਼ੀ ਦੀ ਅਦਾਇਗੀ ਵੀ ਕਰਨ ਦੇ ਨਿਰਦੇਸ਼ Punjab ਸਰਕਾਰ ਨੂੰ ਦਿੱਤੇ ਨੇ। ਇਸ ਤੇ ਹੁਣ Punjab ਸਰਕਾਰ ਵੀ ਕੇਂਦਰ ਸਰਕਾਰ ਤੇ ਨਿਸ਼ਾਨੇ ਕੱਸ ਰਹੀ ਹੈ। ਸੋ ਕੇਂਦਰ ਬਨਾਮ Punjab ਲਗਾਤਾਰ ਇਹ ਮੁੱਦਾ ਬਣਦਾ ਹੋਇਆ ਨਜ਼ਰ ਆ ਰਿਹਾ। ਆਉਂਦੇ ਦਿਨਾਂ 'ਚ ਦੇਖਣਾ ਹੋਵੇਗਾ ਕਿ ਇਸ ਮਸਲੇ ਦਾ ਹੱਲ ਕੀ ਨਿਕਲਦਾ ਤੇ ਕਦੋਂ Punjab ਦੇ ਵਿੱਚ ਆਯੁਸ਼ਮਾਨ ਸਕੀਮ ਹੈ ਜਿਹੜੀ ਉਹ ਫਿਰ ਤੋਂ ਲਾਗੂ ਹੁੰਦੀ ਹੈ ਤੇ ਪ੍ਰਾਈਵੇਟ ਅਦਾਰੇ, ਪ੍ਰਾਈਵੇਟ ਹਸਪਤਾਲ ਕਦੋਂ Punjab ਦੇ ਗਰੀਬ ਲੋਕਾਂ ਦਾ ਇਲਾਜ ਮੁੜ ਤੋਂ ਸ਼ੁਰੂ ਕਰਦੇ ਨੇ।